ਤੇ ਦਿੱਤੀ ਸਕੂਲ ਦੀ ਬੱਸ ਇਧਰੋਂ ਆਪਣਾ ਮਾਰਕਨ ਤੁਾਰੀ ਸੀ ਤੇ ਇਧਰੋਂ ਰੌਂਗ ਸਾਈਡ ਜਮਨਾਵੀਰ ਸਾਈਡ ਤੋਂ ਸੰਪੂਰਨ ਸਕੂਲ ਦੀ ਬੱਸ ਜਾ ਰਹੀ ਸੀ ਜੋ ਆਪਸ ਵਿੱਚ ਸਵੇਰੇ ਧੁੰਦ ਦੇ ਕਾਰਨ ਟਕਰਾਈਆਂ ਨੇ ਤੇ ਡਰਾਈਵਰ ਫੱਟੜਨੇ ਦੋਨੇ ਤੇ ਦੋਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਇੱਕ ਡਰਾਈਵਰ ਦੀ ਲੱਤ ਨੂੰ ਸੋਣੇ ਜਾ ਰਹੀਆ ਫਿਰ ਟੁੱਟ ਗਈ ਆ ਤੇ ਬੱਚੇ ਸੇਫ ਨੇ ਪੇਰੈਂਟਸ ਨੂੰ ਵੀ ਆਈਆਂ ਨੇ ਬੱਚੇ ਸੇਫ ਨੇ ਕੋਈ ਘਬਰਾਉਣ ਦੀ ਗੱਲ ਨਹੀਂ ਹੈ ਜੀ ਪਰ ਪ੍ਰਸ਼ਾਸਨ ਨੂੰ ਆਪਣੀ ਬੇਨਤੀ ਕਰਦੇ ਆਂ ਕਿ ਜਿਹੜਾ ਜਿਹੜਾ ਰੌਂਸਰ ਸਕੂਲ ਦੀਆਂ ਬੱਸਾਂ ਚੱਲਦੀਆਂ ਨੇ ਚਾਹ ਪ੍ਰਾਈਵੇਟ ਗੱਡੀ ਵੀ ਚੱਲਦੀ ਆ ਇਹਨਾਂ ਨੂੰ ਥੋੜਾ ਜਿਹਾ ਰੋਕਿਆ ਜਾਵੇ ਕਿਉਂਕਿ ਪ੍ਰਸ਼ਾਸਨ ਦੇ ਰੋਕੇ ਜਾਣੀ ਤੇ ਅੱਗੇ ਹੋਰ ਵੀ ਨੁਕਸਾਨ ਵੱਡਾ ਹੋ ਸਕਦਾ ਚਲੋ ਅੱਜ ਦਾ ਦੇਖੋ ਬਚਾਓ ਆ ਸਾਰਾ ਲੋਹਾਈ ਲੋਹਾਈ ਜਾਂ ਲੋਹਾ ਸਿੱਧਾ ਹੋ ਜਾਏਗਾ ਪਰ ਅਗਲੇ ਲਈ ਧਿਆਨ ਦੇ ਜਾਵੇ ਇਹ ਹੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਜੀ ਇਹਨਾਂ ਨੂੰ ਨੱਥ ਪਾਈ ਜਾਵੇ ਜਿਹੜੇ ਰੌਂਸਰ ਚੱਲਦੇ ਨੇ ਜਿਹੜੇ ਕਹਿੰਦੇ ਪਿੰਨੂ ਬੱਚੇ ਤੇ ਨੂ ਬੱਚੇ ਡੀਪੀਐਸ ਸਕੂਲ ਦੇ ਸੀ ਉਹ ਥੋੜਾ ਜੀ ਉਹਨਾਂ ਨੇ ਕਹਰੇ ਸੀ ਵੀ ਸੱਪ ਮਿਲਣਾ ਪਰ ਉਹ ਸਹੀ ਨੇ ਬਾਸਮੇਟੋਂ ਜਾ ਕੇ ਦੇਖ ਲਿਆ ਸਹੀ ਨੇ ਤੇ ਬੱਚਿਆਂ ਦੇ ਕੋਲ ਸਕੂਲ ਦੇ ਪ੍ਰਿੰਸੀਪਲ ਜਿਹੜਾ ਤੇ ਟੀਚਰਸ ਹੈਗੇ ਨੇ ਸਾਰਾ ਸਟਾਫ ਪਹੁੰਚ ਚੁੱਕਿਆ ਕੋਈ ਘਬਰਾਉਣ ਦੀ ਗੱਲ ਨਹੀਂ ਹੈਗੀ ਤੇ ਦੂਜੇ ਸਕੂਲ ਦੇ ਬੱਚੇ ਵੀ ਸੇਫ ਨੇ ਉਹਨਾਂ ਨੂੰ ਸਕੂਲ ਪਹੁੰਚਾ ਦਿੱਤਾ ਗਿਆ ਤੇ ਡੀਪੀਐਸ ਸਕੂਲ ਦੇ ਬੱਚੇ ਵੀ ਸਕੂਲ ਪਹੁੰਚ ਦਿੱਤੇ ਗਏ ਨੇ ਸਾਰੇ ਸੇਫ ਨੇ ਸੋ ਇਹ ਹੀ ਮੰਗਦਾ ਪ੍ਰਸ਼ਾਸਨ ਦੀ ਪ੍ਰਸ਼ਾਸਨ ਤੋਂ ਕਿ ਜੀ ਰੌਂਡ ਸੈਡ ਬੰਦ ਕਰਿਆ ਜਾਵੇ ਕਿਉਂਕਿ ਸਕੂਲ ਦੇ ਦੱਸਾਂ ਦੇ ਬੱਚੇ ਹੁੰਦੇ ਨੇ ਜੀ ਸਭ ਤੋਂ ਵੱਡੀ ਜ਼ਿੰਮੇਵਾਰੀ ਬੱਚਿਆਂ ਦੀ ਸਾਡੀ ਜਦੋਂ ਜਿਹੜਾ ਡਰਾਈਵਰ ਹੈ ਕਰੈਕਟਰ ਹੈ ਟੀਚਰ ਹੈ ਬੱਸ ਦੇ ਵਿੱਚ ਉਹਨਾਂ ਦੀ ਬੱਚਿਆਂ ਦੀ ਜ਼ਿੰਮੇਵਾਰੀ ਹੁੰਦੀ ਹੈ ਕੱਲੂ ਖੁਦਾ ਨਾ ਕਰੇ ਬੱਚੇ ਦਾ ਕਿਸੇ ਦਾ ਨੁਕਸਾਨ ਹੋ ਜੂਏ ਕਿ ਤੁਹਾਨੂੰ ਪਤਾ ਕਿੱਡੀ ਵੱਡੀ ਗੱਲ ਹੋ ਜਾਂਦੀ ਹੈ